ਜਦੋਂ ਵੀ ਅਸੀਂ ਕੋਈ ਵੀ ਫਾਸਟ ਫੂਡ ਜਾਂ ਕੋਈ ਵੀ ਚਾਈਨੀਜ਼ ਡਿਸ਼ ਖਾਂਦੇ ਹਾਂ, ਉਸ ਵਿੱਚ ਸ਼ਿਮਲਾ ਮਿਰਚ ਜ਼ਰੂਰ ਸ਼ਾਮਿਲ ਹੁੰਦਾ ਹੈ। ਕਈ ਲੋਕ ਸ਼ਿਮਲਾ ਮਿਰਚ ਦੀ ਸਬਜ਼ੀ ਵੀ ਪਸੰਦ ਕਰਦੇ ਨੇ। ਆਮ ਤੌਰ ਤੇ ਲੋਕ ਹੈ ਜਿਹੜਾ ਇਸ ਨੂੰ ਬਾਹਰੋਂ ਧੋਣ ਤੋਂ ਬਾਅਦ ਬਹੁਤ ਧਿਆਨ ਨਾਲ ਅੰਦਰ ਨਹੀਂ ਵੇਖਦੇ। ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਵੀਡੀਓ ਦਿਖਾਵਾਂਗੇ ਜਿਸ ਨੂੰ ਧਿਆਨ ਨਾਲ ਦੇਖੇ ਬਿਨਾਂ ਤੁਸੀਂ ਕਦੇ ਵੀ ਸ਼ਿਮਲਾ ਮਿਰਚ ਨੂੰ ਨਹੀਂ ਕੱਟ ਸਕੋਗੇ। ਲੋਕ ਬਿਨਾਂ ਦੇਖੇ ਇਸ ਨੂੰ ਕੱਟ ਕੇ ਫਾਸਟ ਫੂਡ ਵਿੱਚ ਪਾ ਦਿੰਦੇ ਨੇ। ਅਜਿਹੇ ਵਿੱਚ ਤੁਹਾਡੇ ਲਈ ਇਸ ਵੀਡੀਓ ਨੂੰ ਦੇਖਣਾ ਬਹੁਤ ਜ਼ਰੂਰੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਵਿੱਚ ਸ਼ਿਮਲਾ ਮਿਰਚ ਦੇ ਅੰਦਰੋਂ ਧਾਗੇ ਵਰਗੀ ਚੀਜ਼ ਨਿਕਲਦੀ ਹੈ। ਇਹ ਦੇਖ ਕੇ ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ। ਵਾਇਰਲ ਹੋ ਰਹੀ ਵੀਡੀਓ 'ਚ ਦੇਖਿਆ ਜਾ ਸਕਦਾ ਹੈ, ਇੱਕ ਔਰਤ ਨੇ ਸ਼ਿਮਲਾ ਮਿਰਚ ਨੂੰ ਵਿਚਕਾਰੋਂ ਕੱਟਿਆ। ਜਿਵੇਂ ਹੀ ਉਹ ਇਸ ਨੂੰ ਕੱਟਦੀ ਹੈ, ਅੰਦਰੋਂ ਧਾਗੇ ਵਰਗੀ ਚੀਜ਼ ਨਿਕਲ ਰਹੀ ਹੈ। ਇਸ ਨੂੰ ਖਿੱਚਣ ਨਾਲ ਉਹ ਲਗਭਗ ਉਸ ਦੀ ਉਂਗਲੇ ਦੇ ਬਰਾਬਰ ਦੀ ਲੰਬਾਈ ਦੀ ਹੋ ਜਾਂਦੀ ਹੈ। ਅਸਲ ਵਿੱਚ ਇਹ ਧਾਗਾ ਕੀੜਾ ਹੈ, ਯਾਨੀ ਕਿ ਇੱਕ ਕਿਸਮ ਦਾ ਕੀੜਾ ਹੈ ਜੋ ਅਕਸਰ ਸ਼ਿਮਲਾ ਮਿਰਚ ਵਿੱਚ ਪਾਇਆ ਜਾਂਦਾ ਹੈ। ਵੀਡੀਓ ਦੇ ਵਿੱਚ ਦਾਅਵਾ ਕੀਤਾ ਗਿਆ ਹੈ, ਜੇਕਰ ਥ੍ਰੈਡ ਵਰਮ ਪੇਟ ਦੇ ਵਿੱਚ ਚਲਾ ਜਾਵੇ ਤਾਂ ਇਹ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਹੈ, ਜਾਨਲੇਵਾ ਹੋ ਸਕਦਾ ਹੈ। Bureau report, Ludhiana live.